ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮਿੱਤਰੋ ਜਾਇਜ਼ ਭਾਅ ਦੀ ਵਜਨ ਦੇ ਮੁਤਾਬਕ ਬਿਲਕੁਲ ਸੋਹਣੀ ਸੁਨੱਖੀ ਝੋਟੀ ਦਿਖਾਉਣੀ ਆ ਮਿੱਤਰੋ, ਜਿਹੜੀ ਕਿ ਤੋਕੜ ਆ, ਦੁੱਧ ਵੀ ਦਿੰਦੀ ਆ। ਕਿੰਨਾ ਦੁੱਧ ਦਿੰਦੀ ਆ, ਕੀ ਇਹਦੀ ਡਿਟੇਲ ਆ, ਸਾਰੀ ਜਾਣਕਾਰੀ ਲੈ ਲੈਂਦੇ ਆ। ਮਿਲਦੇ ਆ ਬਾਈ ਨੂੰ। ਵੀਰੇ ਪਿਊਸ ਕਰੀ ਵੀਰੇ। ਅੰਗਰੇਜ਼ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਬਾਈ ਤੇਰਾ ਪਿੰਡ ਕਿਹੜਾ ਵਾ ਯਾਰ?
ਵਾੜਾ ਭਾਈ ਕਾ ਜੀ।
ਜੇ ਜੌੜੀਆਂ ਨਹਿਰਾਂ ਵਾਲਾ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਰਹਿ ਗਿਆ ਲੁਹਾਮ ਦੇ ਨੇੜੇ, ਮਿਰਜੇ ਕਿਆਂ ਦੇ ਨੇੜੇ, ਹਨਾ? ਇੱਧਰ ਆ ਗਿਆ ਮਾਛੀ ਬੁਗਰਾ, ਜਿਵੇਂ ਪਿੰਡ ਆ, ਇਹ ਨੇੜੇ ਪਿੰਡਾਂ ਦੇ ਪਿੰਡ ਲੁਹਾਮ ਆ ਤੇ ਵਾੜਾ ਭਾਈ ਕੇ ਪਿੰਡ ਦੇ ਵਿੱਚ ਅੰਗਰੇਜ਼ ਬਾਈ ਦੇ ਕੋਲੇ ਆ।
ਹਾਂਜੀ ਹਾਂਜੀ।
ਅੰਗਰੇਜ਼ ਬਾਈ, ਕਿੰਨਾ ਦੁੱਧ ਝੋਟੀ ਦੇ ਥੱਲੇ?
ਦੁੱਧ ਥੱਲੇ ਇਸ ਟਾਈਮ ਬਾਈ ਇੱਥੇ ਲਗਾਇਆ 5 ਕਿਲੋ।
ਠੀਕ ਆ।
ਸੱਜਰ ਸੂਈ ਤੋਂ ਥੱਲੋਂ ਝੱਗ 11 12 ਕਿਲੋ, 12 ਕਿਲੋ ਚੋਇਆ।
ਠੀਕ ਆ। ਅੱਛਾ, ਚੋਣ ਚਾਣ ਨੂੰ ਠੰਡੀ ਆ ਬਾਈ?
ਚੋਣ ਚ ਸੀਲ ਠੰਡੀ ਓਕੇ ਆ ਬਾਈ।
ਜਿਵੇਂ ਮਰਜ਼ੀ ਚੋ ਲਾ ਹੈ। ਦੋਵੇਂ ਟਾਈਮ ਹੀ ਮਿਲਦੀ ਆ ਵੀਰੇ?
ਹਾਂਜੀ ਹਾਂਜੀ ਹਾਂਜੀ। ਦੋ ਟਾਈਮ ਮਿਲਦੀ ਵੀਰੇ।
ਤੇ ਕਿਆ ਬਾਤ, ਬਣੀ ਬੁਣੀ ਵੀ ਹੋਈ ਆ ਕੋਈ ਬਾਈ?
ਹੂੰ। ਨਹੀਂ ਨਹੀਂ, ਬਣੀ ਬੁਣੀ ਨਹੀਂ ਬਾਈ, ਐਵੇਂ ਕਹਿ ਦਈਏ ਮਹੀਨੇ 20 ਦਿਨ ਦੀ ਕੋਈ ਫਾਇਦਾ ਨਹੀਂ ਕਹਿਣ ਦਾ, ਹਨਾ।
ਨਹੀਂ ਨਹੀਂ, ਠੀਕ ਆ ਬਾਈ ਯਾਰ, ਸੀਲ ਸੁਲ ਬਹੁਤ ਆ ਯਾਰ ਵਿਚਾਰੀ, ਹਨਾ?
ਹਾਂ, ਪਹਿਲਾਂ ਗਰਮੀ ਵੱਧ ਸੀ, ਇੱਕ ਵਾਰ ਬੋਲੀ ਸੀਗੀ, ਉਦੋਂ ਟੀਕਾ ਨਹੀਂ ਭਰਾਇਆ ਗਰਮੀ ਵੱਧ ਕਰਕੇ।
ਜੈਲੀ ਬਹੁਤ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਜੈਲੀ ਸਹੀ ਆ।
ਇੱਕ ਗੱਲ ਤਾਂ ਹੈ ਅੰਗਰੇਜ਼ ਬਾਈ, ਮੈਂ ਟੌਪ ਦੀ ਬਣੂਗੀ ਗਾਂ।
ਲੈ, ਇਹ ਹਰਿਆਣੇ 'ਚ ਲਿਆਂਦੀ ਸੀ ਝੋਟੀ ਬਾਈ ਆਪਾਂ।
ਕਿੰਨੇ ਦੀ ਦੇ ਦਈਏ ਵੀਰੇ? ਹੈ, ਕਿੰਨੇ ਦੀ ਦੇ ਦਈਏ?
60 ਮੰਗਦੇ ਵੀਰੇ ਆਪਾਂ ਤਾਂ ਯਾਰ।
ਮੰਗਣ ਨੂੰ 570 ਮੰਗ ਲਿਆ ਤੇਰੀ ਚੀਜ਼ ਦਾ, ਬਸ ਤੂੰ ਹੀ ਕਹਿ ਦੇ ਇੰਨੇ ਦੀ ਦੇਣੀ ਆ।
ਤੂੰ ਵੇਖ ਲੈ ਫਿਰ ਕਿੰਨੇ ਸਰਬੇ, ਤੈਨੂੰ ਪਤਾ ਹੀ ਆ। ਹੈਂ, ਯੈਸ ਨੋ?
ਹਾਂ ਹਾਂ,
ਦੋ ਛੱਡ ਦਈਏ 60 ਚੋਂ।
2000 ਜ਼ਿਆਦਾ ਘੱਟ ਆ, ਸੌਰੀ ਜ਼ਿਆਦਾ ਕੀ ਹੈ?
ਫੇਰ ਯੈਸ ਨੋ?
ਕਿੰਨੇ ਦੀ ਬਸ? ਹਾਂ
ਬਹਾਨਾ ਹੀ ਦੇਣੀ ਹੈ 55 ਦੀ ਆਪਾਂ, 55 ਦੀ ਦੇਣੀ ਹਾਂ ਨਾ।
ਹਾਂ ਨਾ, 55,000 ਦੀ ਬਸ ਠੀਕ ਹੈ।
ਹਾਂਜੀ ਹਾਂਜੀ।
ਨੰਬਰ ਕਿੰਨਾ ਆ ਗਿਆ? ਆਪ ਦਾ ਹੀ ਦੇ ਦੇ ਨੰਬਰ ਬਾਈ।
90419
9419 197 197 96।
19796 96। ਆ ਦੁਬਾਰਾ ਬੋਲ।
ਨਹੀਂ ਮਿੱਤਰੋ, ਇਹ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਇਹ ਜਾਣਕਾਰੀ ਸੀਗੀ। ਨੰਬਰ ਇੱਕ ਵਾਰੀ ਫਿਰ ਨੋਟ ਕਰ ਲਓ। ਨੰਬਰ ਦੱਸੀ ਵੀਰੇ।
90419
9419 19796।
19796।
ਤੇ ਬਾਈ ਪਿੰਡ ਵਾੜਾ ਭਾਈ ਕਾ ਵਾ, ਜ਼ਿਲ੍ਹਾ ਫਿਰੋਜ਼ਪੁਰ ਆ, ਅੰਗਰੇਜ਼ ਬਾਈ ਦਾ ਨਾਮ ਆ। ਤੇ 60,000 ਮੁੱਲ ਆ, 55,000 ਦੇ ਵਿੱਚ ਦੇਣੀ ਆ। ਇਹ ਤੋਂ ਬਾਅਦ ਨਹੀਂ ਕੋਈ ਆਪਾਂ ਗੱਲ ਕਹਿਣੀ। ਧੰਨਵਾਦ।